ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਆ, ਕਾਇਮ ਆ।
ਫੇਰ ਕੱਢ ਲਿਆ ਬਾਹਰ ਅੱਜ।
ਉਹ ਮਾੜਾ ਕੰਮ ਜਿਹਾ ਕਰਾ ਕੇ ਲਿਆਉਣਾ ਥੋੜਾ ਜਿਹਾ।
ਤੇਰੇ ਨਹੀਂ ਕੰਮ ਮੁੱਕਣੇ ਜਦ ਤੱਕ।
ਹੈਂ, ਉਹ ਨਹੀਂ, ਉਹ ਲੋਕ ਰਹਿ ਗਿਆ ਉਦੋਂ ਵਿਚਾਰੇ ਭੁੱਲ ਗਏ ਲਾਉਣਾ।
ਮੈਂ ਨਹੀਂ ਕੰਮ।
ਉਹ ਆ ਗਿਰ ਜਾਂਦਾ ਬਾਹਰ ਨੂੰ।
ਅੱਛਾ। ਹਾਂ, ਇਹ ਤਾਂ ਹੈ।
ਇੱਥੇ ਲਵਾ ਕੇ ਨਾ ਲੋਕ ਜਿਹਾ ਫਿਰ ਸੈੱਟ ਕਰਾਉਂਗਾ।
ਬਣਾ ਕੋਈ ਜੁਗਾੜ ਇਹਨੂੰ।
ਪਹਿਲਾਂ ਮੈਂ ਖੋਲ ਕੇ ਰੱਖਿਆ ਉਹਦਾ, ਮੈਂ ਹੁਣ ਕਰਵਾ ਦਈਏ, ਟਾਈਮ ਹੈਗਾ।
ਹੂੰ ਹੂੰ ਇਹ ਵੀ ਲਿਆ ਮੰਜੀ ਲਾਈਏ।
ਮੈਂ ਮੰਜੀ ਮੰਜੀ ਜੀ ਵੀ ਲਾਉਂਦੇ, ਅੱਜ ਪਾਣੀ ਮਾਰਨਾ ਇਹਦੇ ਪਰ। ਉਰੀ ਆਪਣਾ ਲਿਆ ਕੇ ਉਹ ਉੱਥੇ ਖੜਾ ਕੇ ਮਾਰ ਦੇਣਾ।
ਆਹੋ, ਦੇਖ ਲਈ।
ਸਤਿ ਸ੍ਰੀ ਅਕਾਲ ਜੀ। ਮਿੱਜੀ ਕਿਹੜੇ ਹੌਲੀ ਹੈ।
ਉੱਠ ਤਾਂ ਦੇਖ ਕਿੱਧਰ ਨੂੰ ਆ। ਉੱਠ ਤਾਂ ਕਿੱਧਰ ਨੂੰ ਆ।
ਖੜ ਜਾ, ਮੇਰੇ ਪੈਰ ਨਾ ਦੇ, ਪੈਰ ਤਾਂ ਮੇਰੇ ਪਹਿਲੇ ਹੀ ਫੱਟੜ ਹੈ।
ਪੁੱਟ ਸਿੱਧਾ ਆਇਓ ਆ ਬਸ।
ਆਇਓ ਆ ਬਸ।
ਉਹ ਗਾਡਰ ਚੱਕ ਬਿੰਦਰ ਦੂਜੀ ਸਾਈਡ ਨੂੰ ਉੱਪਰ ਨੂੰ।
ਬਿੰਦਰ ਆਏ ਆਉਣਾ ਇਹਨੇ ਆਏ ਆ ਦੇ।
ਹਾਂ, ਲਾ ਦੇ ਇੱਧਰ ਨੂੰ ਬਸ ਆਏਂ।
ਐ ਉੱਪਰਲੇ ਪਾਸੇ ਆਉਣੇ ਇਹ।
ਹਾਂ ਹਾਂ,
ਫਿਰ ਆਏ ਆਏ ਕਰ ਲੈ ਮੇਰੇ ਕਿੰਨੂੰ ਆਏ।
ਘੁਮਾ ਮੰਜੀ ਦੂਜੀ ਸਾਈਡ ਨੂੰ। ਉਹ ਆਏ ਨਹੀਂ ਯਾਰ, ਆਏ ਥੋੜਾ ਹੁਣ ਇੱਧਰ ਨੂੰ ਘੁਮਾ ਮੰਜੀ ਦਾ ਮੂੰਹ ਯਾਰ ਦੂਜੀ ਸਾਈਡ ਨੂੰ ਤੂੰ।
ਆ ਮੰਜੀ ਅੱਜ ਪਰਲੇ ਪਾਸੇ ਲੈ ਜਾ, ਆਏ ਲੈ ਜਾ, ਆਏ ਕਾ ਸੋਹਣੀ ਇਹ।
ਬਾਏਂ ਕਾ ਸੋਹਣੀ।
ਆਇਓ ਕਹਿੰਦਾ ਮੈਂ ਤੈਨੂੰ।
ਹਾਂ, ਬਾ ਉੱਥੇ ਕੋਲ ਰੱਖ ਕੇ ਇਹਨੂੰ ਨਟ ਪਾ ਲਓ ਪਹਿਲੇ ਕੀ, ਫਿਰ ਕੱਸ ਦੋ ਬਾਅਦ ਵਾਂ।
ਤੇ ਪਹਿਲਾਂ ਇਹ ਕਿਨਾਰਾ ਕਰੀਏ। ਯਾਰ ਅੰਦਰੋਂ ਪਾਵਾਂਗੇ ਬਾਹਰ ਤੇ?
ਬਾਹਰ ਨੂੰ ਬਾਹਰ ਨੂੰ ਬਾਅਦ ਅੰਦਰ ਨੂੰ ਬਾਅਦ ਇੱਕੇ ਗੱਲ ਹੋ ਜਾਣੀ।
ਅੰਦਰ ਨੂੰ ਪਾ ਦੇ ਚਾਹੇ ਬਾਹਰ ਨੂੰ ਪਾ ਦੇ, ਇੱਕੇ ਗੱਲ ਹੈ। ਇਹਦਾ ਕਹਿੰਦੇ ਉਹਦਾ ਉਹ ਚੈਨਲ ਤੇ ਹੈਗੇ ਨੀ। ਮੈਨੂੰ ਤਾਂ ਇੱਕ ਨਟ ਮੈਂ ਪਾ ਦਿੰਦਾ ਇੱਧਰ।
ਇੱਧਰ ਉੱਪਰ ਪਿਆ ਨੇ।
ਕਿੱਥੇ
ਆ ਪਿਆ ਲੈ ਕਰ ਇੱਧਰ ਨੂੰ, ਬਾਹਰ ਨੂੰ ਪਾਈ ਕਿ ਅੰਦਰ ਨੂੰ ਬਿੰਦਰ ਨਟ?
ਇਹ
ਅੰਦਰ ਨੂੰ ਪਾ ਦੇ।
ਅੰਦਰ ਨੂੰ ਇਹ ਲੈ,
ਚੱਲ ਚੱਕੀ ਦਾ
ਛੱਡ ਦੇ ਤੂੰ, ਮੈਂ ਪਾਉਂਦਾ। ਗਿਰ ਗਿਆ ਥੱਲੇ।
ਲੈ ਫੜ।
ਪਾਤਾ ਅੰਦਰ।
ਹੂੰ।
ਕਿਆ ਹੋ ਗਿਆ?
ਲੋਟ ਨਹੀਂ ਆਉਂਦਾ ਹੁਣ ਉਹ ਤੇ।
ਆ ਗਿਆ ਲੋਟ। ਟਿੰਬਰੀਆਂ ਕਿੱਥੇ? ਟਿੰਬਰੀਆਂ ਦੇ
ਇਹ ਮੇਰੇ ਉੱਪਰੇ ਪਈ ਹੈ।
ਆ ਫੜ, ਬਾਸ਼ਲ ਲਾ ਕੇ ਲਾ ਦੇ।
ਲਿਆ। ਅੰਦਰ ਨੂੰ ਬਾਸ਼ ਨਹੀਂ ਪੈਂਦੀ ਬਾਈ, ਬਾਹਰ ਨੂੰ ਪੈਣਾ ਨਾਟ। ਬਿੰਦਰ, ਉਹ ਬਿੰਦਰ, ਨਾਟ
ਅੱਛਾ ਜੀ।
ਬਾਸ਼ਲ ਬਾਹਰ ਨੂੰ ਵੀ ਨਹੀਂ ਪੈਣੀ,
ਬਾਹਰ ਨੂੰ ਪੈਣਾ, ਕੱਸਣਾ ਵੀ ਤਾਂ ਹੀ ਲੋਟ ਆਉਣੇ ਨੇ।
ਬਾਹਰ ਬਾਹਰ ਪੈਣੀ ਹੈ।
ਹਾਂ, ਨਾਟ ਅੰਦਰ ਨੂੰ ਪਾ, ਅੰਦਰ ਤੇ ਬਾਹਰ ਨੂੰ ਪਾ ਨਾਟ।
ਬਾਸ਼ਲ ਵੀ ਨਹੀਂ ਪੈਣੀ ਤੇ ਜੇ ਮੈਨੂੰ ਲੱਗਦਾ ਉਹ ਨਹੀਂ ਪੈਣੀ ਇੱਧਰ ਆ ਪੱਤੀ ਲੱਗ ਜਾਣੀ ਇੱਧਰ।
ਪਊਗੀ ਤੇ ਬਾਸ਼ਲ ਕਾਹਦੀ ਹੈ ਇਹ? ਤੇ ਬਾਸ਼ਲ, ਮੈਂ ਕਿਹਾ ਬਾਸ਼ਲ ਕਾਹਦੀ ਕੋਈ
ਉਹ ਤਾਂ ਕੱਢ ਦੇ ਬਾਸ਼ਲ, ਨਹੀਂ ਪੈਣੀ ਹੈਗੀ ਯਾਰ, ਕੱਢ ਦੇ, ਪਿੱਛੇ ਪੈਣੀ ਆ ਬਾਸ਼ਲ।
ਪੈਣੀ ਨਹੀਂ। ਲੈ ਫੜ। ਬਸ ਠੀਕ ਹੈ। ਲੈ ਇੱਕ ਵਾਰੀ ਚੜਾ ਦੇ ਯਾਰ। ਲੈ ਤੈਨੂੰ ਇੱਕ ਨਾਟ ਨਾਲ ਆਇਆ ਪਿਆ, ਦੇਖ ਲੈ ਬਿੰਦਰ। ਦੂਆ ਨਾਟ ਕਿੱਥੇ ਇਹਦਾ?
ਮੈਨੂੰ ਕੀ ਪਤਾ।
ਲਿਆ ਦੂਆ ਨਾਟ
ਚਾਰ ਨਟ ਤੇ
ਲੈ ਫੜ।
ਲੈ।
ਬਾਸ਼ਲਾਂ ਦੇ ਮੈਨੂੰ ਯਾਰ, ਬਾਸ਼ਲਾਂ ਸਾਂਭਦੀਆਂ ਮੈਂ।
ਇਹਦੇ ਹੀ ਨਟ ਦੇ ਇਹ
ਹਾਂ ਨਹੀਂ,
ਇਹਦੇ ਤਾਂ ਨਹੀਂ ਹੈਗੇ ਇਹ।
ਖੋਲੇ ਤੇ ਖੋਲ ਕੇ ਇੰਨੇ ਰੱਖੇ ਕਾਹਦੇ ਮਤੇ ਲਿਆ ਤੂੰ ਹੈ?
ਮੈਂ ਹੀ ਰੱਖੇ ਹੋਏ ਆ, ਮੈਂ ਹੀ ਰੱਖੇ ਹੋਏ ਆ। ਲਾਗੇ ਦੋਹੇ ਨਟ।
ਇਹਦੇ ਨਟ ਨਹੀਂ ਹੈਗੇ ਬਾਈ ਇਹ।
ਕਿਆ ਹੋ ਗਿਆ ਹੁਣ ਇਹਦੇ ਨਟਾਂ ਨੂੰ?
ਆਹ ਦੇਖ ਲੈ ਹੁਣ ਤੂੰ ਇੱਥੇ ਆਹ ਆਹ ਨਟ ਇਹਦੇ ਇਹਦੇ ਕਿੱਥੇ ਨਟ? ਨਟ ਤਾਂ ਨਟ
ਅੰਦਰ ਨੂੰ ਪਾ ਦੇ ਯਾਰ।
ਅੰਦਰ ਨੂੰ ਬ- ਕੱਸ ਨਹੀਂ ਹੋਣਾ।
ਆ ਗਏ ਲੋਟ।
ਆ ਗਈ ਜੀ, ਆ ਗਈ। ਲਓ ਜੀ, ਕਦੋਂ ਰੈਡ ਫੁੱਲ ਦੱਸੇ ਹੁਣ।
ਇੱਧਰ ਲਿਆ ਬਿੰਦਰ, ਇੱਧਰ ਲਿਆ, ਇੱਧਰ ਲਿਆ।
ਬ- ਬਹੁਤ ਉੱਪਰ ਵਾਲੇ ਥੋੜਾ ਜਿਹਾ ਲਾ ਦਿਓ
ਮੂੰਹ ਪਰ ਵੱਜਦਾ ਹੁੰਦਾ ਤਾਂ ਮੂੰਹ ਵੱਜਿਆ ਮੇਰੇ ਬੁੱਲ ਪਰ ਵੱਜਿਆ ਤਾਂ ਉਦੋਂ।
ਚਾਬੀ ਆਹ ਤਾਂ ਨਾਟ ਟਾਈਟ ਹੀ ਆ ਯਾਰ। ਆ ਇੱਧਰ ਚਾਬੀ ਲੱਗਣੀ ਆ ਸੂਰੀ ਨੂੰ। ਇਹਨੂੰ ਇਹਨੂੰ ਚਾਬੀ ਲਿਆ।
ਅੰਦਰ ਹੀ ਸਾਈਡ ਤੇ ਕਸ ਹੋਣਾ ਇਹ। ਪਾਨਾ ਲਿਆਈ ਬਿੰਦਾ, ਚੱਕ ਕੇ ਪਿਆ ਯਾਰ ਉੱਥੇ ਮੂਰੀ ਪਿਆ ਛੋਟਾ ਕਾਲਾ ਪਾਨਾ।
ਕਿਹੜਾ ਨੰਬਰ?
ਸੋਲਾਂ ਸਤਾਰਾਂ ਦੀ ਚਾਬੀ ਹੈ।
ਉਦਣ ਆਪਾਂ ਤੇ ਪਾਨਾ ਕੌਣ ਲੈ ਗਿਆ ਤਾ?
ਸੋਲਾਂ ਸਤਾਰਾਂ।
ਆ ਮੋੜ ਕੇ ਤੇ ਇਹ ਲੈ ਗਿਆ ਤਾ ਮੈਨੂੰ ਲੱਗਦਾ ਹੈ ਗੜਾਸਿਆਂ ਵਾਲਾ।
ਨਹੀਂ ਮੋੜ ਕੇ ਗਏ, ਆਹੀ ਤਾਂ ਆਹੀ ਤਾਂ
ਫਿਰ ਲੈ ਲਈ ਤੇ ਲੱਗਦਾ ਨਹੀਂ। ਦੂਜੀ ਸਾਈਡ ਤੇ ਲਾ, ਦੂਜੀ ਸਾਈਡ ਤੇ।
ਇੱਕ ਹੋਰ ਦੇਖ ਚਾਬੀ ਯਾਰ ਇਹਦੀ।
ਹਾਂ, ਚਾਬੀ ਲੱਗਦੀ ਹੈ। ਕਿੰਨਾ ਨੰਬਰ ਹੈ?
ਮੋੜ ਕੇ ਦੇ ਤਾਂ ਹੂੰ
ਮੁੜ ਗਿਆ ਤਾਂ
ਸਤਾਰਾਂ ਨੰਬਰ ਹੈ।
ਸਤਾਰਾਂ ਹੀ ਕਿਹਾ ਤੈਨੂੰ ਮੈਂ, ਸੋਲਾਂ ਸਤਾਰਾਂ ਤੇਰਾਂ ਸਤਾਰਾਂ ਇਹ
ਪਾਨਾ ਹੋਰ ਹੋਣਾ ਯਾਰ।
ਇਹ ਚੌਦਾਂ ਪੰਦਰਾਂ ਹੈ।
ਚਾਬੀ ਦੀ ਅੱਗੇ ਨਹੀਂ ਸੋਲਾਂ ਸਤਾਰਾਂ ਹੁੰਦੀ ਹੈ, ਤੇਰਾਂ ਸਤਾਰਾਂ ਆਹ, ਚਾਬੀ ਦੀ ਸੋਲਾਂ ਹੈਗਾ ਥਲੀਆਂ ਕਈਆਂ ਆਈਆਂ ਚਾਬੀਆਂ ਹੁਣ।
ਦੇਸੀ ਜਾਬੀਆਂ ਸਲੀਆਂ ਭੈਣ ਚ। ਆਹ ਉਹ ਐਡਾ ਪਾਨਾ ਥੋੜੋ ਲੱਗਣਾ
ਅੱਗੇ ਕਹਿੰਦੇ ਸੋਲਾਂ ਸਤਾਰਾਂ ਦੀ ਲਿਆਈ, ਹੁਣ ਤੇਰਾਂ ਸਤਾਰਾਂ ਹੈ।
ਇਹ ਅਠਾਰਾਂ ਨੰਬਰ ਦਾ
ਲੱਗ ਜਾਣਾ
ਤੇ ਲੱਗਣਾ ਹੀ ਨਹੀਂ।
ਲੱਗ ਗਿਆ ਯਾਰ।
ਜ਼ਿਆਦਾ ਨਾ ਕਸਿਓ, ਮੋੜਨੀ ਵੀ ਮੰਜੀ ਉੱਪਰ ਨੂੰ।
ਮੋੜ ਦੇਣੀ ਹੁਣ। ਮਰ ਜਾ, ਐ ਹੋ ਜੂਗਾ ਮਰ ਜਾ ਨਾ ਤਾਂ ਚੱਲ ਲੈ ਹੈ ਆਹ ਕਸ ਫਿਰ।
ਬਹੁਤ ਹੈ। ਇਹ ਸੀਲਾ ਨਾਟ ਹੈ, ਨਾਟ ਸੀਲ ਵਾਲਾ ਇਹ। ਇਹਦੇ ਕਸ ਹੋ ਗਏ
ਕਿੱਥੇ ਕਸ ਹੋ ਗਏ? ਕਿਹਨੇ ਕਸੇ ਗਏ?
ਹੈ।
ਮੈਂ ਨਹੀਂ ਕਸੇ ਗਏ।
ਚੱਲ ਕੱਸ ਦੋ, ਹੁਣ ਮੈਂ ਦੇਖਦਾ ਫਿਰ
ਕਸ ਦੇ।
ਕਿਆ ਚੱਕਰ ਹੋ ਗਿਆ, ਮੰਜੀ ਲੱਗਦੀ ਕਾਹਤੇ ਨਹੀਂ?
ਲੱਗਦੀ ਤਾਂ ਹੈਗੀ ਆ, ਹੁਣ ਕਸੇ ਦੀ ਲੱਗੂ।
ਲੈ ਫੜਾ, ਲੈ ਫੜ, ਪਰਲੇ ਵੀ ਕਸਾ ਜੀ ਕਸਾ।
ਚਲੋ
ਇਹ ਫੁੱਲ ਇਹ
ਅੰਦਰ ਤੇ ਕਸੋ ਯਾਰ, ਅੰਦਰ ਤੇ ਕਸ ਬਿੰਦਰ, ਅੰਦਰ ਤੇ ਕਸ, ਪਾਨਾ ਲਾ, ਅੰਦਰ ਤੇ ਪਾਨਾ ਲੱਗ ਜਾਣਾ।
ਬਿਨ ਫੁੱਲ ਕਸ ਫੁੱਲ ਇਹਨੂੰ
ਹਾਂ
ਨਹੀਂ ਲੱਗਣਾ, ਇਹ ਬਸ ਕਰ
ਨਹੀਂ ਲੱਗਣਾ।
ਇਹ ਸਾਲਾ ਨਟੇ ਗਲਤ ਲਾਇਆ ਵਾ ਉਹਨਾਂ ਨੇ,
ਮੈਂ ਕਰਿਆ ਤਾਂ ਫੁੱਲ
ਨਾ ਹੀ ਸਾਲ ਨੂੰ ਗੋਟੀ ਲੱਗਣੀ ਆ।
ਲੈ
ਇਹ ਹਿੱਲਣੀ ਨਹੀਂ ਨਟ
ਕਿੱਧਰ ਨੂੰ ਜਾਂਦੇ ਉਹ ਦੋ ਰੈਡ ਹੋ ਗਏ ਦੋਵੇਂ।
ਲੈ ਕਿਹੜਾ ਕਹਿੰਦਾ ਤੂੰ? ਆਹ ਕਹਿੰਦਾ
ਆਹ ਦੇਖਣਾ।
ਜੇ ਤਾਂ ਟਾਈਟ ਕਰੇ ਪਏ ਨੇ, ਲੋੜੇ ਨਹੀਂ ਇਹਨੂੰ ਵੀ।
ਆਹਾ
ਆ ਪਿੰਨ ਲਾ, ਮੰਜੀ ਲਾ ਵਾ ਤੂੰ ਹਿਲਾ ਕੇ ਇੱਧਰ ਮਾੜੀ ਜਿਹੀ।
ਅੱਧਾ ਇੱਕ ਮਿੰਟ ਕਸ ਦਿੰਦਾ ਹੋਰ
ਉਹ ਯਾਰ ਇਹਨੂੰ ਮੁੜਨੀ ਵੀ ਚਾਹੀਦੀ ਆ ਪੱਤੀ, ਚਾਲ ਦਿੱਤੀ ਵੀ ਉਹਨਾਂ ਨੇ,
ਮੁੜੀ ਉਹ ਚਾਲ ਦਿੱਤੀ ਵੀ ਉਹ ਹੈ ਬਥੇਰੀ ਪਮਾ ਚਾਲ ਹੈ। ਬਿੰਦਰ ਖੜ ਜਾ, ਆ ਗਿਆ, ਖੜ ਜਾ ਇੱਕ ਮਿੰਟ ਇੱਕ ਮਿੰਟ।
ਹੂੰ
ਉਹੀ ਚਾਲ ਹੋ ਗਈ ਖਰਾਬ ਨਾ ਕਸੇ ਤੇ।
ਹੂੰ ਹੂੰ
ਫੇਰ ਮੰਨਦੇ ਤੁਸੀਂ
ਅੱਛਾ, ਤੇਰਾ ਪੈਣੀ ਹੈ।
ਸੈਟਿੰਗ ਹੋਈ ਹੋਈ ਯਾਰ, ਪੈਣੀ ਥੋੜੋ, ਸੈਟਿੰਗ ਉਹਦੀ ਉਹੀ ਹਿਸਾਬ ਨਾਲ ਹੋਈ ਹੋਈ ਆ ਨਟਾਂ ਦੀ।
ਠੀਕ ਆ।
ਉੱਥੀ ਨਟ ਕਸੇ ਹੋਈ ਜਿੱਥੇ ਪੂਰੀ ਪ੍ਰੋਪਰ ਫਿਟਿੰਗ ਹੈ ਇਹਦੀ। ਪਰਾਂ ਵਾਲਾ ਢਿੱਲਾ ਕਰ, ਇਹਨੇ ਜ਼ਿਆਦਾ ਕੱਸਤਾ ਪਰਾਂ ਵਾਲਾ ਨਟ,
ਆਹ ਨਾਟ ਨਹੀਂ, ਅਸੀਂ ਆਹ ਨਾਟ ਢਿੱਲੇ ਕਰਕੇ ਨਾ ਆਹ ਚੀਜ਼ ਵਾਲੀ ਅੰਦਰ ਹੋਣੀ ਹੈ।
ਚੰਗਾ
ਉਹਦਾ ਚੱਕਰ ਨਹੀਂ ਬਿੰਦਰ।
ਹੈਂ।
ਲੈ ਬਈ ਛੱਡਤਾ ਪਾਣੀ ਗੰਨੇ ਨੂੰ ਹੁਣ ਇੱਧਰ ਵੀ। ਆਏ ਦਾ ਆਏ ਤਾਂ ਆਏ ਤਾਂ ਹੋਰ ਸਕੀਮ ਉੱਪਰ ਤੇ
ਚਾਰ ਵਾਰ ਤਾਂ ਭਰ ਲਿਆ
ਹਾਂ।
ਸਕੀਮ ਫਿਰ ਹੋਰੇ ਬਣ ਗਈ। ਪਾਣੀ ਸਾਰਾ ਸਿੱਟਣਾ ਤਾਂ ਅਸੀਂ ਉਰੇ ਇੱਥੇ ਪਾਣੀ ਨਹੀਂ ਅੱਧਾ ਗਿਰਦਾ, ਜਿੱਥੇ ਉਛਲਣ ਲੱਗ ਜਾਂਦਾ। ਅਸੀਂ ਉਹ ਪੈਪੇ ਪੜਦਾ ਪੈਪ ਅੱਠ ਇੰਚੀ ਲਾਉਂਗੇ ਉਰੇ, ਠੀਕ ਨਹੀਂ ਗੱਲ? ਉਹੀ ਢੱਕਣ ਇੱਧਰ ਆ ਜਾਏਗਾ ਨਾ, ਉਹੀ ਉੱਧਰ।
ਯਾਰ, ਇਹ ਤਾਂ ਪੈਪ ਛੋਟਾ ਲੱਗਿਆ ਵਾ ਤਾਂ ਉੱਥੇ
ਉਹਨੂੰ ਪੈਪ ਲੱਗਦਾ ਛੇ ਇੰਚੀ ਜਿਹੜਾ ਆਹ ਸਾਹਮਣੇ
ਅੰਬ ਵੀ ਕੱਢਣਾ ਕਹਿ ਕੇ ਗਿਆ ਬਾਬਾ ਉੱਪਰ ਨੂੰ।
ਆਹ ਛੇ ਇੰਚੀ ਪੈਪ ਲੱਗਿਆ ਹੋਇਆ ਤਾਂ ਇਹ ਹੁਣ ਅਸੀਂ ਅੱਠ ਲਾਉਂਗੇ ਇਹਨੂੰ, ਠੀਕ ਨਹੀਂ ਗੱਲ?
ਹੂੰ।
ਜਿਹੜਾ ਆਹ ਅੱਠ ਲੱਗਾ ਉਹੀ ਢੱਕਣ ਇੱਧਰ ਲੱਗ ਜਾਏਗਾ ਕਰਨਾ, ਠੀਕ ਨਹੀਂ ਗੱਲ?
ਆਹੋ ਜਿੰਨਾ ਉਹੀ ਢੱਕਣ ਇੱਧਰ, ਹਾਂ।
ਉੱਧਰ ਉੱਧਰ ਕਰਨਾ ਨਾ ਨਾ ਅੱਠ ਹੈ।
ਅੱਠ ਤਾਂ ਨਹੀਂ, ਮੈਂ ਕਿਹਾ ਦਸ ਇੰਚ
ਦਸ ਇੰਚੀ ਪਤਾ ਕਿੱਡਾ ਹੁੰਦਾ ਹੈ? ਐਡਾ ਹੋ ਜਾਂਦਾ ਦਸ ਇੰਚੀ, ਅੱਠ ਇੰਚੀ ਆ ਉਹ।
ਆਹੀ ਵੱਢ ਕੇ ਲਾ ਦੇਣਾ ਉੱਪਰ ਥੋੜਾ ਜਿਹਾ ਬਸ।
ਪਿਆ ਆਪਣੇ ਦਾ ਇੱਥੇ ਰੋਟੇ ਦਾ ਅੰਦਰ ਹੀ ਪਿਆ ਮੋਟਰ 'ਚ, ਮੋਟਰ 'ਚ ਪਿਆ ਦੇਖ ਲੂੰਗੇ।
ਚੱਕਰ ਦੱਸਾਂ ਕਿ ਇਹ ਚੱਠਾ ਫੇਰ ਵੀ ਉਛਲਣਾ ਇਹ, ਇਹਦਾ ਘੇਰਾ ਬੜਾ ਏ।
ਨਹੀਂ ਉਛਲਦਾ
ਆਹ ਹੁਣ ਘੇਰਾ ਚੌਰਸ ਹੋ ਗਿਆ ਉਹਦਾ, ਗੋਲ ਘੇਰੇ 'ਚ ਪਾਣੀ ਨਹੀਂ ਖਿੱਚਦਾ ਹੈਗਾ।
ਉਹ ਫੇਰ ਵੀ ਇੰਨਾ ਨਹੀਂ ਉਛਲਣਾ ਇਹਨੇ
ਉਹ ਆ ਜਾਣਾ, ਨਹੀਂ
ਜਾਂ ਫਿਰ ਨੀਵਾਂ ਲਾ
ਬਾਈ,
ਉਛਲਦਾ।
ਦੇ ਥੋੜਾ ਜਿਹਾ ਹੋਰ।
ਇੱਕ ਰਦਾ ਹੋਰ ਲਾ ਦਿਓ ਉੱਪਰ, ਹੋਰ ਕੀ।
ਉਛਲਦਾ। ਮੈਂ ਤੈਨੂੰ ਦੱਸਾਂ ਕਿੱਥੇ ਤੋਂ ਉਛਲਦਾ ਇਹ। ਮੈਂ ਸਾਰਾ ਛੱਡ ਕੇ ਵੀ ਦੇਖ ਲਿਆ। ਇਹ ਇੱਥੇ ਤੇ ਪਾਣੀ ਨਾ ਆਇਆ ਖੜਾ ਹੁੰਦਾ ਪਾਣੀ, ਇਹ ਉੱਪਰ ਆ ਕੇ ਉਰੇ ਨੂੰ ਆਉਣ ਲੱਗ ਜਾਂਦਾ। ਉਰੀ ਕੀ ਇੱਟ ਲਾ ਦੂਗਾ ਇਹ, ਇੱਥੇ ਨਹੀਂ ਲੱਗ ਜਾਵੇ ਬਸ, ਐਨੇ ਉੱਤੇ ਲਾ ਜਾਣਾ।
ਉਰੇ ਢਲਾ ਦੇ ਬਸ ਇੱਕ। ਹਾਂ
ਹਲਵੇ ਦਾ ਸੀਮੈਂਟ ਲਿਆਉਂਗਾ ਪੰਜ ਛੇ ਕਿਲੋ। ਹੋ ਇੱਥੇ ਦਾ ਇੱਥੇ ਦੇ ਇੱਥੇ ਉਰੇ ਸਹੀ ਲਾ ਲੈਣੀ, ਇੱਥੇ ਨਹੀਂ ਲਾ ਲਈ ਇਹ, ਠੀਕ ਨਹੀਂ ਗੱਲ?
ਆਹੋ
ਫਿਰ ਆ ਉੱਥੇ ਨੂੰ ਪਾਣੀ ਫਿਰ ਪੈ ਜੀ ਨੂੰ ਜੂਗਾ ਜਾ ਕੇ। ਇਹ ਇੱਥੇ ਨਾ ਹੈ ਗਿੱਠ ਪੈਪ ਚੜ ਜਾਂਦਾ, ਪ੍ਰੈਸ਼ਰ ਵੱਧਦਾ ਨਾਲ ਉਹ ਫਿਰ ਗਾਹਾਂ ਵੱਧਦਾ।
ਆਦਾ ਵੀ ਲਾ ਦੇ ਮਾੜਾ ਜਿਹਾ ਉਹ ਖੋਲ ਦੇ ਟੂਟੀ ਚੋਂ ਭਰ ਦੂੰਗੇ ਬੂਟੇ 'ਚ।
ਕਿਹੜੇ
ਪਾਣੀ ਨਹੀਂ ਲੱਗਿਆ ਇਹਨਾਂ ਨੂੰ, ਸੁੱਕੇ ਪਏ ਆ।
ਬੋਤਲਾਂ
ਟੂਟੀ ਜੀ ਖੋਲ ਦੇ, ਭਰ ਦੂੰ।
ਇਹ ਕਿਹੜਾ ਜਾਂਦੇ ਟੁੱਟੀ ਜਾ ਹੋਈ ਨਹੀਂ ਆ ਇਹ ਆਹ ਬੋਲੇ ਨਹੀਂ।
ਪਾਣੀ ਦੇ ਲੈ ਮੋਟਰ ਕਿੰਨਾ ਮਾਰਦੀ ਆ। ਜਿੱਦਣ ਅਸੀਂ ਬਾਈ ਆ ਸਾਨੂੰ ਕਹਿੰਦੇ ਬੰਦੇ, ਕਹਿੰਦੇ ਇਹ ਤਾਂ ਪਾਣੀ ਨਹੀਂ ਪੂਰਾ ਹੋਣਾ ਤੁਹਾਡਾ, ਉਰੇ ਮੋਟਰ ਨਹੀਂ ਪਾਣੀ ਕੱਢਦੀ।
ਹਾਂ,
ਹੂੰ ਮੋਟਰ ਵਾਲੀ ਬੇਲੀ ਖੜਦੀ ਆ,
ਪਾਣੀ ਬਹੁਤ ਵਾਧੂ ਬਾਈ,
ਜੀਰੀ 'ਚ ਵੀ ਬੇਲੀ ਖੜਦੀ ਰਹੀ ਆ ਇਹ।
ਪਾਣੀ ਵਾਧੂ। ਹੁਣ ਤਾਂ ਸਫਾਈ ਕਰਨੀ ਉਰੇ।
ਨਾ ਨਾ ਵਧੀਆ ਹੋਇਆ।
ਆ ਅਮਰੂਦ ਲੱਗਿਆ ਪਿਆ ਲਾਲ
ਕਹਿੰਦੇ ਮੋਟਰ ਬੜੀ ਪਵਾ ਲੈਣੀ ਬੈਠੇ।
ਹੈ ਓਏ, ਹੈ ਰਾਮੀ ਦਾ ਇਹ ਅਮਰੂਦ ਇੰਨਾ ਮਿੱਠਾ ਛੱਡ ਦੇ ਕਿੰਨਾ ਹੁਣ ਹੈ ਉੱਪਰ ਅਸਲ ਨਹੀਂ ਤੈਨੂੰ ਦਿਖਾਉਣਾ ਤਾਂ ਜੀ ਦਾ ਇਹਨੂੰ ਖਾਣਾ ਤਾਂ ਖਾ ਲਾ। ਓਏ ਇਹਨੂੰ ਖਾਣਾ ਆ ਜਾਨਵਰ ਖਾਂਦੇ ਉਹਦੇ, ਅਸੀਂ ਤਾਂ ਖਾਂਦੇ ਖਾਦਾ ਨਹੀਂ ਕਦੇ।
ਹਾਂ, ਕੱਚੇ ਆ, ਕੱਚੇ ਆ।
ਕੱਚੇ ਨਹੀਂ, ਮਿੱਠਾ ਦੇਖੀ ਨੂੰ।
ਹੂੰ
ਹਾਂ ਕੱਚਾ ਨਾ ਕਹਿ ਤੂੰ, ਮਿੱਠਾ ਦੇਖੀ ਕਹਿਆ ਮਿੱਠਾ। ਲੈ ਫੜ, ਮਿੱਠਾ ਦੇਖੀ ਤੂੰ, ਸਾਲਾ ਖੰਡੇ ਪਿਆ।
ਹਾਂ,
ਹਾਂ ਅੰਗੂਰ ਇਹ ਜੀ ਇੱਕ ਨਹੀਂ ਅੰਗੂਰ ਮਿੱਠੇ ਆ, ਇਹ ਬਹੁਤ ਮਿੱਠੀ ਚੀਜ਼ ਹੈ। ਫੇਰ ਅੜਕਾ ਵੱਜਣੇ ਵਾਲਾ ਹੋ ਗਿਆ, ਸਫਾਈ ਹੋਣੇ ਵਾਲੀ ਹੋ ਗਈ ਦੀ।
ਇੱਕ ਤਾਂ ਆਹ ਕੱਢਣੀ ਆ, ਆਹ ਕੱਢ ਦਿਓ ਕਹਿੰਦੇ,
ਉਹ ਮੀਂਹ ਪੈ ਜਾਂਦੇ ਪੋਲਾ ਹੋ ਜਾਊਗਾ ਇਹ।
ਆਹ ਕੱਢ ਦੋ, ਉਹ ਕੱਢ ਦੋ ਬੂਟਾ ਉਹ ਪਰਲਾ, ਉਹ ਲੰਬਾ ਜਿਹਾ ਜਿਹੜਾ, ਬੇਲ ਵੱਢ ਦੋ।
ਕਿਹੜਾ ਆ ਇੱਕ ਆ ਹੈ
ਹਾਂ ਬੇਲ ਵੀ ਵੱਢ ਦੋ ਕਹਿੰਦੇ ਮਰੂ ਇਹਦੀ ਗੁਦਾ ਦੀ, ਇਹਨੂੰ ਕਿਹੜਾ ਲੱਗਦਾ ਕੁਛ।
ਇਹ ਸਮਝ ਲੈਂਟਰ 'ਤੇ ਪੱਤੇ ਹੀ ਆਉਂਦੇ ਆ ਭਾਈ।
ਹਾਂ ਇੱਕ ਉਹ ਅੰਬ ਕੱਢ ਦੋ ਕਹਿੰਦੇ।
ਕੱਢਤਾ ਲੈ, ਜਦੋਂ ਮੀਂਹ ਪੈ ਗਿਆ ਉਧਰੇ ਕੱਢੇ ਪਏ ਨਹੀਂ
ਟੈਟ ਨਾਲ ਕੱਢ ਦੋ, ਟੈਟ
ਹੈ।
ਯਾਰ ਉਰੇ
ਨਾਲ।
ਨਾ ਨਾ ਭਈਆ ਲਿਆਉਣਾ ਮੈਂ, ਭਈਏ ਨੇ
ਅੱਛਾ,
ਲੀਚੀ ਬਹੁਤ, ਲੀਚੀਆਂ ਬਹੁਤ ਸੋਹਣੀਆਂ ਲੱਗੀਆਂ ਐਤਕੀ, ਲੱਗੀਆਂ ਘੱਟ।
ਟੋਆ ਮਾਰ ਕੇ ਕੱਢ ਦੇਣਾ। ਇੱਥੇ ਐਸੋ ਲੱਗੀਆਂ ਵੇਖੀਆਂ ਲੱਗੀਆਂ ਘੱਟ ਮਿੱਠੀਆਂ ਪਈਆਂ ਦੀਆਂ ਹੈ, ਹੈਗੀਆਂ ਲੱਗੇ ਉੱਥੇ।
ਉਹ ਦੋਏ ਲੱਗੇ ਵੇ ਤੇ ਆਹ ਕਿੰਨੂ ਦੋਏ ਲੱਗੇ ਵੇ ਤੇ, ਦੋਏ ਤੇ ਬਸ ਖਾ ਕੇ ਦੇਖਣਾ ਤਾਂ ਕਿਹਾ ਜਾਏ ਸਾਲਾ ਕੌ।
ਮਿੱਠਾ ਪਿਆ ਮਿੱਠਾ ਖੰਡ ਲੈ ਹੋਰ
ਹਾਂ ਵਧੀਆ ਫਿਰ ਤਾਂ।
ਮਸੰਮੀ ਮਸੰਮੀ ਉਹ ਤਸਵੀਰੀ ਬੈਠੀ ਜਰਾ ਰਸਾ ਹੀ ਬਹੁਤ ਆ, ਰਸਾ ਬਹੁਤ ਹੈ।
ਜੋ ਮੂੰਹ ਪਰ ਮਾਰਿਆ। ਕਰ ਲਿਆ ਚੈੱਕ ਕਰ ਲਿਆ ਮੈਂ।
ਕਿਆ ਹੋ ਗਿਆ? ਮਿੱਠਾ
ਉਹਦੇ ਸੱਚੀ ਆਉਂਦੇ ਕਿਵੇਂ ਪੈਂਦੀਆਂ ਤੇ ਤੇਰੀਆਂ।
ਬਹੁਤ ਰਸਾ ਭਾਈ,
ਮੌਸਮ ਦੀ ਆ ਲੱਗੀ ਵੀ ਵੈਰਾਈਟੀ।
ਮਿੱਠਾ ਬਹੁਤ ਹੈ।
ਮਿੱਠਾ ਬਾਈ।
ਲੈ ਹੱਥਾਂ ਮਤੇ ਨਿਚੜਦਾ ਦੇਖ ਲੈ ਤੂੰ,
ਜਾਨ ਤਾਂ ਕਰਤੀ ਤਾਂ ਖਾਣਾ ਕਿ ਇਹਨੂੰ ਦੇਖ ਹਾਲ ਕਿਆ ਕਰਤਾ ਤਾ।
ਜੂਸ ਥੱਲੇ ਕੱਢਤਾ, ਫੋਲ ਕੇ ਖਾਣਾ।
ਹੂੰ
ਬਹੁਤ ਮਿੱਠਾ ਹੈ।
ਮਿੱਠਾ ਹੈ ਨਾ, ਟਾਈਮ ਘੱਟ ਆ ਥੋੜਾ ਜਿਹਾ, ਬਾਹਰ ਦਿਨ ਤੱਕ ਜੂ ਖਾਉਂਗੇ। ਮੈਂ ਮਿੱਠਾ ਦਾ
ਆ ਲੜਨ ਜਾਈ ਜਾਂਦਾ
ਦੰਦੀ ਵੱਢ ਫਿਰ ਅੰਬੀ ਵਾਂਗੂ।
ਉਹ ਦੋ ਤਿੰਨ ਚਾਰ ਉਹ ਚਾਰ ਪੰਜ ਹੋਰ ਲੱਗੇ ਨੇ ਹੈ। ਇਹ ਕੱਚਾ ਤੋੜ ਲਿਆ ਯਾਰ ਇਹ।
ਹੁਣ ਪੈਰ ਪਾਉਣ ਤੇ ਲਿਆ ਤੂੰ ਇੱਥੇ ਕੱਚੇ ਹੀ ਆ ਹੁਣ ਹਲੇ, ਠੀਕ ਨਹੀਂ ਗੱਲ?
ਹੂੰ।
ਪੰਜ ਛੇ ਲੱਗੇ ਪਿਆ ਹੋਇਆ।
ਆੜੂ ਬਹੁਤ ਲੱਗਦੇ ਆ, ਆੜੂ ਖਾਏ ਨਹੀਂ ਹੁੰਦੇ, ਜਾਨਵਰੇ ਖਾਂਦੇ ਆ। ਹੋਰ ਜਾਂ ਜ਼ਿਆਦਾ ਪੱਕ ਜਾਂਦਾ ਫਿਰ ਕੀੜਾ ਕੀੜਾ ਪੈ ਜਾਂਦਾ ਮਾ।
ਉੱਥੇ ਲਾਉਣਾ ਯਾਰ ਮੋਟਰ ਤੇ ਬੂਟਾ। ਉਹੀ ਸੋਚਦਾ ਮੈਂ, ਆੜੂ ਊੜੂਆਂ ਦਾ ਬੂਟਾ ਨਹੀਂ ਲਾਇਆ ਉੱਥੇ। ਆ ਸੌਰੀ, ਆੜੂਆਂ ਦਾ ਮੋਟਰ ਦੇ ਉੱਥੇ
ਬਹੁਤ ਆੜੂ ਲੱਗਦੇ ਨੇ ਤਾਂ।
ਉਹ ਲਾਉਂਦੇ ਆ ਲਿਆ ਕੇ ਬਈ।
ਸਾਲਾ ਗੰਨਾ ਸਾਰੇ ਗਿਰ ਗਿਆ ਐਤਕੀ ਤਾਂ।
ਕੋਈ ਨਹੀਂ ਗਿਰਦੇ,
ਬਹੁਤ ਤਕੜਾ ਗੰਨਾ ਦਾ ਤਾਂ, ਬਹੁਤ ਜ਼ਿਆਦਾ ਤਕੜਾ ਦਾ ਉਹ। ਸਾਲਾ ਖਰਾਬ ਹੀ ਹੋ ਗਿਆ ਗਿਰ ਕੇ ਗੰਨੇ ਦਾ।
ਨਿਕਲਣਾ ਤਾਂ ਉਨਾ ਹੀ ਆ ਇਹ ਹੁਣ, ਚਾਹੇ ਗਿਰ ਗਿਆ ਚਾਹੇ ਖੜਾ ਹੈ, ਨਿਕਲਣਾ ਗੰਨਾ ਤਾਂ ਉੱਥੇ ਹੀ ਹੈ।
ਸੂਰ ਸੂਰ ਖਰਾਬ ਕਰਦਾ ਇੱਥੇ ਨੂੰ।
ਜਿਹੜੀ ਭਾਈਆਂ ਨੂੰ ਐਂ ਕਹਿਣਾ ਮੈਂ ਭਰੀ ਸਿੱਧੀ ਪਾਇਓ ਘੜ ਕੇ, ਠੀਕ ਨਹੀਂ ਗੱਲ?
ਹੂੰ।
ਹਾਂ, ਸੂਰ ਵੀ ਖਰਾਬ ਕਰਦਾ ਸਾਲਾ ਐਤਕੀ ਤਾਂ, ਖਾਂਦਾ ਹੋਊਗਾ।
ਸੂਰ ਦਾ ਇਲਾਜ ਕਰਦੇ ਆ ਹੁਣ।
ਸੂਰ ਖਾਂਦਾ ਹੋਊਗਾ ਉਹਦੇ
ਸੂਰ ਕਾਲੀ ਰਾਤ ਕਣਕ ਪੱਟ ਗਿਆ ਪਿੰਡ ਦੇ ਲਾਗ
ਆ ਮੂੰਹ ਮਾਰਿਆ ਹੋਇਆ ਸੂਰ ਨੇ।
ਹੈ ਓਏ, ਉਹਦੀ ਕਣਕ ਖਾ ਗਿਆ ਸੂਰ ਰਾਤ, ਪੱਟ ਗਿਆ ਸਾਲਾ, ਕਾਲੇ ਵਾਲੇ ਮੱਲੇ ਹੀ ਕੱਢ ਗਿਆ ਨਾਲੇ।
ਹਾਂ, ਕਿਹਦੀ ਸਾਰੀ ਉਹ।
ਕਹਿੰਦਾ ਬਹੁਤ ਪੱਟੀ ਥੱਲੇ ਰਾਤ।
ਹੂੰ
ਹੁਣ ਵੀ ਬੰਦ, ਹੁਣ ਵੀ ਬੰਦ ਕਰਨੀ ਪੰਜ ਛੇ ਦਿਨ ਜੀ ਆਈ ਜਾਣੀ ਚੱਲੀ ਜਾਣੀ ਬਸ ਆਪੇ।
ਹਾਂ
ਮੈਂ ਉੱਥੇ ਨੱਕਾ ਵੜ ਦੇਣਾ ਇੱਕ, ਆਪੇ ਚੱਲਣ ਦੇ
ਸਾਰੇ ਭਰ ਜਾਣੇ ਤੇ
ਨਹੀਂ, ਇੱਥੇ ਤੇ ਸਾਰੇ ਇਹਨੂੰ ਜਾਈ ਜਾਣਾ ਉਰੀ ਤੇ।
ਸਾਰੇ ਨੂੰ ਚੱਲ ਜਾਣਾ, ਸਾਰੇ ਭਰ ਜਾਣੇ, ਰੂੜੀ ਰੂੜੀ ਤੇ ਭਰ ਜਾਣੇ ਸਾਰੇ ਬਸ।
ਆਪੇ ਸਾਰੇ ਭਰ ਜਾਣੇ ਵੀ।
ਆਹ ਵੀ ਆਹ ਵੀ ਲੂਸੀ ਉਹ ਲੱਗਦੀ ਹੈ ਨਾ, ਇਹ ਬੂਟਾ ਹੋਰ ਹੈ
ਲੂਜੀ ਲੀਚੀ ਆ ਉਹ।
ਲੂਚੀ ਨਹੀਂ ਹੁੰਦੀ।
ਨਾ, ਆਹ ਆਹ ਵੀ ਬੂਟਾ ਹੋਰ ਹੈ ਕੋਈ ਹੈ।
ਉਹ ਯਾਰ ਇਹ ਉਹਦਾ ਹੈ,
ਇਹ ਤਾਂ ਦੂਏ ਆ ਤੇਰੇ। ਅੱਛਾ, ਉਹ ਹੈ ਤੇਰਾ ਚੀਕੂ।
ਚੀਕੂ ਆ, ਚੀਕੂਆਂ ਦਾ
ਚੀਕੂ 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 ਹੈ।
ਲੂਚ
ਚੱਲ ਪੰਛੀ ਦਾ ਖਾਂਦੇ ਆ ਜਾਂ ਨਹੀਂ ਖਾਂਦੇ? ਹਾਂ, ਪੰਛੀ ਦਾ ਖਾਂਦੇ ਵਿਚਾਰੇ, ਬੁੱਲੇ ਵੜਦੇ ਆ। ਹੁਣ ਮਰੂਦ ਦੀ ਬਣਾ ਦੂਰ ਆ, ਤੈਨੂੰ ਮੈਂ ਮਰੂਦ ਦਿਖਾਉਣਾ ਤਾਂ ਤੋੜ ਕੇ, ਇਹ ਇੰਨਾ ਮਿੱਠਾ ਛੱਡ ਦੇ ਗੱਲਾਂ, ਉਹ ਥੋੜੇ ਉੱਪਰ ਰਹਿ ਜਾਵੇ, ਚੜ ਨਹੀਂ ਹੋਣਾ ਕਿਤੇ।
ਇਹਦੇ 'ਚ ਪਾਣੀ ਪਾ ਮੜਾ ਅਮਰੂਦ ਮਾ ਬਾਲਟੀ ਨਾਲ। ਅਮਰੂਦ ਬਹੁਤ ਵਧੀਆ, ਲਾਲ ਅਮਰੂਦ ਆ, ਮਿੱਠਾ ਬਹੁਤ ਸਾਲਾ, ਮਿੱਠਾ ਬਹੁਤ ਆ। ਪਾਣੀ ਪਾ ਦੇ ਇਹਦੇ 'ਚ ਬਾਲਟੀ ਨਾਲ ਅਮਰੂਦ ਮਾ।
ਉਹਦੇ ਬਾਅਦ ਘਰ ਵਾਲਾ ਇਹ ਜਿਹੜਾ ਹੁੰਦੀ ਨੀ ਸਕਲ ਸਲਾ ਜਿਹੜਾ ਸਿਕੰਦਰ, ਸਿਕੰਦਰ ਕਿਆ ਕਹਿੰਦੇ ਨੂੰ, ਹਾਂ ਉਹਦੇ ਵਰਗਾ ਇਹ।
ਚੁਕੰਦਰ।
ਅੰਦਰ ਵਰਗਾ।
ਹਾਂ, ਕੋਲੇ ਮੂੰਹ ਥੋੜਾ ਲਾਲ ਹੋ ਜਾਂਦਾ।
ਉਹ ਤੂੰ ਜਾ ਜੋ ਨਾ ਪੁੱਠੀ ਪੁੱਠੇ ਸਿੱਧੇ ਨਾਲ ਲਈ ਜਾਂਦਾ।
ਲੀ ਲੀਚੀ ਨੂੰ ਲੀਚੀ ਨੂੰ ਲੂਸੀ ਦੱਸਦਾ।
ਆ ਚੱਲੀਏ
ਜਾ ਕਿੱਥੇ ਨੂੰ ਆ, ਉਹ ਕਰ ਤੂੰ ਪਾਣੀ ਭਰ, ਇਹਦੇ 'ਚ ਪਾਣੀ ਪਾ ਦੇ ਭਰ ਕੇ, ਇੱਕ ਉਹ ਪੱਟ ਆਪਾ ਜਿਹਾ ਭਰ ਦੇ ਮਾੜਾ ਜਿਹਾ ਕਰਕੇ।
ਕਿਆ ਆਹ ਲੈ ਕੇ ਆਂਦਾ ਬਿੱਲੂ ਦੇ ਜਾ ਕੇ ਡੱਬਾ। ਆਹ ਬਈਆਂ ਨੂੰ ਸਾਲੇ ਲੈ ਕੇ ਆਂਦਾ, ਸਾਲੇ ਨੇ ਉਹਦੇ ਨੇ ਟੁੱਟੀ ਤੋੜਤੀ ਇਹਦੀ।
ਹਾਂ,
ਆਏ ਜੇ ਭਈਏ
ਗੰਨੇ 'ਚ ਲਿਆਂਦਾ, ਸਾਲ ਹੋ ਗਿਆ ਨਹੀਂ ਰੁਕਦਾ ਤੇ ਯਾਰ।
ਟੌਫੀਆਂ ਵਾਲਾ ਤਾਂ ਇਹ
ਟੌਫੀ ਵਾਲਾ।
ਦੇਖ ਲੈ ਹੁਣ ਜਿੱਥੇ ਰਹਿੰਦਾ ਬੰਦਾ ਉੱਥੇ ਭਾਗ ਰਹਿੰਦੇ ਆ। ਦੇਖ ਆਹ ਉਹ ਲਾਇਆ ਵਾ ਹੁਣ ਕਟਿੰਗ ਵਾਲਾ ਸੁੱਚ ਵਾਲਾ ਉਹਨਾਂ ਨੇ ਵਿੱਚ ਦੇਖ ਲੈ ਮਿੱਟੀ ਉਹ ਮਿੱਟੀ ਭਰੀ ਪਈ ਆ ਇਹਦੇ 'ਚ ਕੱਦੂ ਦੀ ਬਾਈ ਹੋਣੀ।
ਇਹਦੇ ਪੱਟਣੇ ਉਹਨਾਂ ਮੈਂ ਤਾਂ ਕਿਆ ਪਾਉਣਾ ਹੁਣ, ਆ ਵੀ ਪੱਟਣੇ ਇਹਨਾਂ ਮੈਂ ਕਿਆ ਪਾਉਣਾ,
ਹਾਂ ਇਹਨਾਂ ਤਾਂ
ਨਾ, ਇਹਨੂੰ ਤਾਂ ਲੋੜ ਹੀ ਨਹੀਂ,
ਉਹਨਾਂ 'ਚ ਕਿਆ ਪਾਉਣਾ, ਦੋਏ ਉਹ ਪੱਟਣੇ ਆ। ਆਹ ਲਾਗ ਲਾਗ ਫਾਂਟ ਭਰ ਗਈ ਸਮਝ ਲਾ ਤੂੰ।
ਇਹ ਤਾਂ ਜਾਈ ਜਾਣਾ ਪਾਣੀ।
ਇਹ ਤਾਂ ਪਈ ਜਾਂਦਾ ਤੂੰ ਸ਼ਾਮ ਸਹੀ ਰਸਮ ਤੇ ਇਹਨੂੰ। ਹਾਂ ਫਿਰ
ਕੰਧ ਨਾਲ ਗਿਰ ਜਵੇ
ਕਹਿੰਦਾ ਸਾਲੀ ਬਹੁਤ ਉੱਚੀ ਗਿਰਨੇ ਨੂੰ ਹੈ।
ਕਿਆ ਪਤਾ ਹੁੰਦਾ।
ਆਹ ਆਹ ਮਾਰਦੇ ਫਿਰ ਮਾੜਾ ਜਿਹਾ, ਕੱਲ ਨੂੰ ਫੇਰ ਛੱਡ ਦੂੰਗਾ ਦਸ ਮਿੰਟ, ਠੀਕ ਨਹੀਂ? ਉਹ ਐ ਨਹੀਂ ਐਂ ਕਹਿੰਦਾ ਗਿਰਨ ਲੱਗ ਗਈਆਂ ਬਸ ਫਿਰ ਇਧਰ ਉਰੇ ਥਈ ਆਇਆ ਪਤਾ ਭਰ ਕੇ ਆ ਸਾਰੇ ਹੀ।
ਹਾਂ ਇੰਨਾ ਭਰ ਗਿਆ ਤਾਂ
ਹਾਂ ਇੰਨਾ ਭਰ ਗਿਆ ਮੈਂ ਤਾਂ ਇਹ ਰੋਹੀ ਚ ਮਾਂ ਨਿਕਲਣ ਦੇ ਗਰਮੀ ਥਲਿਆਂ ਦੀ।
ਮੈਂ ਵੀ ਹੁਣ ਦੇਖੀ
ਉਹ ਤਾਂ ਉੱਚੀ ਕੰਧ ਦਾ ਹੁੰਦਾ, ਜੇ ਉੱਚੀ ਕੰਧ ਹੋਵੇ ਨਹੀਂ ਨਾ ਹਿੱਲਣਾ ਇੰਨੀ
ਉਹਨੂੰ ਕਿਸੇ ਤਰੀਕੇ ਨਾਲ ਨਾ ਘੱਟ ਕਰ ਦੋ, ਫਿਰ ਹੌਲੀ ਹੌਲੀ ਪਈ ਜਾਊਗਾ।
ਟੂਟੀ ਲਾ ਦੇ
ਟੁੱਟੀ ਲਾ ਲਾ, ਟੁੱਟੀ ਚੱਲਦੀ ਨਹੀਂ, ਬੰਦ ਹੋ ਜਾਂਦੀ ਯਾਰ ਆਪਣੇ ਆਪ।
ਲਾ ਮੜੀ ਜੀ
ਮਾੜੀ ਜਿਹੀ ਛੱਡ ਦੇ ਬਸ, ਜਿਹੜਾ ਮਾੜਾ ਮੋਟਾ ਚੱਲੀ ਜਾਊਗਾ।
ਆਇਓ ਤੂੜੀ ਉਹ ਢਿੱਲੀ ਕਰ ਦੇ ਬਸ।
ਢਿੱਲੀ ਕਰ ਦੇ ਇਹਨੂੰ, ਮਾੜੀ ਮੋਟੀ ਨਿਕਲੀ ਜਾਊਗਾ ਪਾਣੀ।
ਫਿਰ ਤਾਂ ਕਸਣੀ ਪੈਣੀ ਐ।
ਟੂਟੀ ਜਾਮ ਤਾਂ ਹੋਈ ਵੀ ਪਹਿਲੇ ਇਹਨੂੰ ਖੋਲ ਤਾਂ ਲੈ ਟੂਟੀ ਨੂੰ।
ਲੋ ਜੀ ਬਾਈ,
ਲਓ ਜੀ, ਲੱਗੇ ਹੋਏ ਬੱਟਾਂ ਪਾਉਣ।
ਹਾਂ
ਕਣਕ ਜੰਮਿਆ ਜੀ
ਬੱਟ ਪਾਈ ਹੋਈ ਬੱਟ ਨੂੰ ਬਾਈ, ਪਾਈ ਹੋਈ ਬੱਟ ਨੂੰ ਛੇੜਦੇ ਆ ਜਾਣ ਕੇ ਇਹ।
ਛੇੜਦੇ ਨਹੀਂ ਹੈਗੇ ਬਾਈ,
ਇੱਥੇ, ਮਾੜੀ ਹੈ ਜੀ ਇੰਨੀ ਕੁ।
ਹਾਂ
ਮਾੜੀ ਐ। ਜੇ ਪਾਣੀ ਟੁੱਟ ਗਿਆ ਤੇ ਤਾਂ ਲੱਗਣੀ ਵੀ ਛਿੱਟਾ ਇਹ ਇਹ ਦਸਿਆਰ ਨਹੀਂ ਹੈਗਾ ਤੂੰ ਮਿੱਟੀ ਕੱਢ ਕੇ ਲਾ ਦੂੰਗਾ।
ਹਾਂ
ਇਹ ਛਿੱਟਾ ਇਹ ਹੁਣੀ ਲਾ ਲੈ ਇਧਰੋਂ ਵਧੀਆ ਹੈ।
ਚੱਲ ਵੇ। ਹਾਂ, ਫੇਰ ਦੇਖੀ ਜਾਂਦੇ ਵੀ ਕਹੀ ਕਿੱਥੇ ਲੈ ਭਰੀਏ ਹੁਣ।
ਕਈ ਕਿੱਥੇ ਭਰੀਏ। ਹਾਂ ਨਾ ਠੀਕ ਹੈ ਗੱਲ।
ਜੰਮਣ ਲੱਗੀ ਕਣਕ ਤਾਂ।
ਬਾਈ ਇੱਥੇ ਥਾਈ ਹੋਇਆ ਬਿੰਦਰ। ਹਾਂ
ਹਾਂ ਹਾਂ ਹੀ ਮਾੜੀ ਹੈ।
ਉਹ ਆਹੀ ਆ ਆਹੀ ਕਣਕ ਜੰਮੀ ਆ ਪਹਿਲਾਂ, ਤਾਂ ਹੀ ਤਾਂ ਹੀ ਜੰਮੀ, ਗਿੱਲ ਜ਼ਿਆਦਾ ਦੀ ਪਰਾਂ ਤਾਂ ਤੁਰੀ ਵੀ ਨਹੀਂ ਹੋਣੀ ਹਲੇ।
ਇੱਥੇ ਪਾਣੀ ਪੈ ਗਿਆ ਤਾਂ ਕਿਹੜਾ ਤਾਂ ਹੈ ਕਿਉਂ ਨਹੀਂ ਉੱਥੇ ਵੀ ਇੱਥੇ ਪਾਣੀ ਆਇਆ ਪਤਾ ਪਸੀਨ ਦਾ, ਹੋਰ ਕੁਝ ਨਹੀਂ ਹੈਗਾ।
ਹੂੰ
ਇੰਜੀਨੀਅਰ ਪਹੁੰਚ ਗਏ।
ਆਇਆ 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 ਭਾਈ ਆਇਆ। ਹੁਣ ਤੇ ਹੁਣ ਤੇ ਹੁਣ ਇੱਕ ਕਾਰਡ ਕਢਾਉਣੀ ਅਸੀਂ। ਉਹ ਬਿੰਦਰ ਇਹ ਤੇ ਇੱਕ ਕਾਰਡ ਕਢਾਉਣੀ ਆ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਇਹਨੂੰ ਪੁੱਛਿਆ ਬੋਲਿਆ ਗਿਆ ਇਹ।
ਕੌਣ ਕੌਣ
ਇੰਜੀਨੀਅਰ ਪਹੁੰਚ ਗਿਆ, ਕਹਿੰਦਾ ਇੰਜੀਨੀਅਰ।
ਇਹਦੀ ਕਟਾਈ ਹੋ ਜਾਣੀ ਮੇਤੇ ਕਿੱਦਣ, ਫੇਰ ਤੁਸੀਂ ਮੇਰੇ ਕੋਲ ਪੰਚਾਇਤ ਕਰਨੀ। ਨਹੀਂ, ਇੰਜੀਨੀਅਰ ਹੈ ਨਹੀਂ। ਆ ਦਸਵੀਂ ਪਾਸ ਆ ਸੀ।
ਇੰਜੀਨੀਅਰ ਥੋੜੋ ਹੈ।
ਕੁਛ ਵੀ ਹੈ ਸਾਡੇ ਵਾਸਤੇ ਇੰਜੀਨੀਅਰ ਹੈ।
ਚਾ ਹੁਣ ਪਤਾ ਲੱਗ ਜਾਣਾ ਵੀ ਕਿਆ ਇਹ।
ਹਾਂ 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 ਹਾਂ।
ਹੁਣ ਐਂ ਦੱਸ ਮੈਨੂੰ, ਕਣਕ ਇੱਕ ਦਿਨ ਦੀ ਬਿਜਾਈ ਆ, ਇੱਕ ਦਿਨ ਦੀ। ਉਹ ਸਾਹਮਣੇ ਆ ਕਣਕ, ਉਹ ਦੇਖ ਉਹ ਹਰਿਆਈ ਪੈਂਦੀ ਐ। ਉਹ ਤੇ ਉਰਲੇ ਪਾਸੇ ਵਾਲਾ ਵੀ ਉਹ ਘੰਟਾ ਪਹਿਲਾਂ ਬੀਜੇ ਵਾ, ਘੰਟਾ ਲੇਟ ਬੀਜੇ, ਹਰਿਆਈ ਕਾਹਤੇ ਨਹੀਂ ਪੈਂਦੀ?
ਦੱਸ ਨਾ ਜਿ
ਡੂੰਗੀ ਹੋਣੀ ਆ ਉਹ,
ਉਹ ਵੀ ਡਰਿੱਲ ਉੱਥੇ ਹੀ ਚੱਲੀ ਆ।
ਓਏ ਉੱਥੇ ਹੀ ਚੱਲੀ ਆ।
ਜ਼ਰੂਰੀ ਨਹੀਂ ਹੈਗਾ। ਸੁਹਾਗਾ ਵੀ ਡਿਪੈਂਡ ਹੈ, ਉਹਨੇ ਤਿੰਨ ਵਾਰੀ ਮਾਰਿਆ ਉਹ ਦਾਦਾ ਦਾ ਚਾਚਾ, ਜੇ ਉਹਦੇ ਪਰ ਇੱਕ ਵਾਰੀ ਵੱਜਿਆ ਹੋਇਆ ਇੰਨੇ ਚ ਉਹਨੇ ਦੋ ਇੰਚ ਡੂੰਘੇ ਚਲੇ ਜਾਣੇ, ਇੱਕ ਇੰਚ।
ਹਾਂ ਉਹੀ ਗੱਲ ਹੋਈ ਵੀ ਹੈ।
ਫੇਰ ਇਹ ਚੀਜ਼ ਦਾ ਫਰਕ ਹੀ ਨਹੀਂ ਹੈਗਾ ਯਾਰ।
ਉਹ ਖੇਤ ਤਿਆਰ ਤਾਂ, ਉਹ ਖੇਤ ਫੁੱਲ ਤਿਆਰ ਤਾਂ, ਇਹਦੇ ਪਰ ਨਾ ਸੁਹਾਗਾ ਲੋਟ ਵੱਜਿਆ, ਨਾ ਇਹਦੀ ਬਾਈ ਲੋਟ ਹੋਈ ਵੀ ਤੀ।
ਆਹੋ ਫਿਰ ਸੁਹਾਗਾ ਸਭ ਤੋਂ ਹੀ ਪੰਗਾ ਪਾ ਦਿੰਦਾ ਉਹ। ਤੂੰ ਉਹਨੂੰ ਕਹਿੰਦਾ ਤਿੰਨ ਵਾਰੀ ਮਾਰਿਆ ਚਾਚਾ ਦਾਦਾ ਦਾ, ਚਾਚਾ ਬੰਤ ਚਾਚਾ ਕਹਿੰਦਾ ਉਹਨੇ ਜੱਗੇ ਨੇ ਤਿੰਨ ਵਾਰੀ ਸੁਹਾਗਾ ਮਾਰਿਆ ਉਹਦੇ ਪਰ, ਹੁਣ ਇਹਦੇ ਪਰ ਇੱਕ ਵਾਰੀ ਸੁਹਾਗਾ ਵੱਜਿਆ ਪੋਲ ਰਹਿ ਜੀ, ਉਹ ਪੋਲ ਰਹਿ ਜਾਂਦੀ ਆ।
ਹਾਂ ਹਾਂ ਕੌਣ? ਹਾਂ ਉਹਨੂੰ ਇੱਕ ਵਾਰੀ ਦਾ, ਇਹਦੇ ਵੀ ਇੱਕ ਵਾਰੀ ਦਾ, ਉਹ ਵੀ ਸਵਾਰ ਕੇ ਨਹੀਂ ਤਾਂ ਹੈਗਾ, ਉਹ ਫਿਰ ਮਸ਼ੀਨ ਡੂੰਘੀ ਚਲੇਗੀ, ਡੂੰਘਾ ਚਲੇਗਾ ਬੀਜ।
ਉਹ ਤਾਂ ਫੇਰ ਜਾਣਾ ਹੀ ਯਾਰ, ਤੈਨੂੰ ਦੱਸ ਤਾਂ ਦਿੱਤਾ ਮੈਂ,
ਹਾਂ ਉਹ ਚੱਕਰ ਪਿਆ, ਹੋਰ ਕੋਈ ਨਹੀਂ ਹੈਗਾ।
ਬਸ ਫਿਰ ਤੈਨੂੰ ਦੱਸਿਆ ਤਾਂ ਹੈਗਾ।
ਵਾਹ ਸਮਝ ਗਿਆ, ਸਮਝ ਗਿਆ, ਬਾਤ ਬੁੱਝ ਗਿਆ ਸਾਡੀ।
ਬਾਤ ਬੁੱਝਣੇ ਨੂੰ ਗਿਆ ਜਾਂ ਤਾਂ ਮੈਨੂੰ ਪਤਾ ਹੀ ਹੈ ਵੀ ਸੁਹਾਗੇ ਦਾ ਫਰਕ ਪੈਣਾ ਡਰਿੱਲ ਨੂੰ, ਜਾਂ ਡਰਿੱਲ ਦੇ ਭਾਵੇਂ ਇੱਕੋ ਜਗ੍ਹਾ ਬੰਨ ਹੋ ਗਏ।
ਤਾਂ ਹੀ ਤਾਂ ਹੁਣ ਆਇਆ ਸੀ।
ਟਾਈਟ ਖੇਤ ਚਾਹੀਦਾ ਡਰਿੱਲ ਨੂੰ, ਟਾਈਟ ਫੁੱਲ।
ਹੈਲੋ, ਹੁਣ ਆ ਪਈ ਹੋਈ ਬਾਟੋ ਮਿੱਟੀ ਲਾ ਰਹੇ ਆ, ਕਦੇ ਲਾ ਰਹੇ ਆ?
ਲਾਉਣੀ ਉਧਰ ਹੀ ਕਿਹਾ ਤਾਂ ਹੈਗਾ, ਤਾਂ ਉਧਰ ਤਾਂ ਖਾਲੀ ਤਾਂ ਆ ਗਿਆ, ਆਏ ਨੂੰ ਦੁਬਾਰਾ ਨਹੀਂ ਲੈ ਕੇ ਆਇਆ।
ਹਾਂ
ਮੈਂ ਇਹਨੂੰ ਕਿਹਾ ਮੈਂ ਦੁਬਾਰਾ ਲਿਆ ਇਹਦੇ ਪਰ, ਲੈ ਦੱਸ ਹੈ ਵਾਰੀ ਨਹੀਂ ਆਉਣ ਦਿੰਦਾ।
ਉਹ ਇਹਦਾ ਚੌੜੀ ਬਣਾ ਤਾਂ ਹੋਰ ਪੱਟਣਾ ਚੌੜੀ ਹੋਣਾ। ਇੱਥੇ ਗਿੱਲਾ ਤਾਂ ਹਵਾ ਬਥੇਰੀ ਪਈ ਵੀ ਆ, ਇੱਥੇ ਥਾਈ ਉਹ ਬਸ ਉਹ ਥਾਂ ਬਥੇਰੀ ਹੈ।
ਮੈਂ ਇਹਨੂੰ ਕਿਹਾ ਵੀ ਉਧਰ ਤਾਂ ਤੂੰ ਦੁਬਾਰਾ ਲਿਆ ਇਹਦੇ ਪਰ, ਖਾਲੀ ਵੀ ਤਾਂ ਆਇਆ ਹੀ ਆ। ਕਹਿੰਦਾ ਨਹੀਂ ਚੌੜੀ ਹੋ ਜਾਣਾ ਇਹਨੇ।
ਬੈੱਡ ਤਾਰਤਾ ਕਿ ਨਹੀਂ ਤਾਂ ਹਲੇ ਖੋਲਦਾ
ਬੈੱਡ ਖੋਲਤਾ ਅੱਜ।
ਹਲੇ ਨਹੀਂ।
ਹਾਂ ਬੈੱਡ ਨੂੰ ਕਿਆ ਲੱਗਿਆ, ਉਹੀ ਤੁਸੀਂ ਪਹਾੜ ਬਣਾਇਆ ਪਿਆ ਤਾਂ ਬੈੱਡ ਬੈੱਡ ਪੁੱਛ ਲੈ।
ਫਿਰ ਇਹਦਾ ਬੈੱਡ ਫਿਰ ਇਹਦਾ ਬੈੱਡ ਹੌਲਾ ਏ,
ਅਸੀਂ ਤਿੰਨ ਜਣੇ ਤੇ ਮੇਰਾ ਬੈੱਡ ਹੌਲਾ,
ਹੈਲੋ,
ਇਹਦਾ ਬੈੱਡ ਹੌਲਾ ਫਿਰ ਭਾਈ।
ਨਹੀਂ ਮੇਰੀ ਗੱਲ ਸੁਣ ਲਾ,
ਉਹ ਉਹੀ ਹੋ ਗਿਆ ਵੀ ਜੇ ਬੁਲਾ ਲਿਆ ਮੈਂ ਠੰਡਾ ਬਣਾਉਣਾ ਪੈ ਜਾਣਾ।
ਸਾਡੇ ਕੋਲ ਬੰਦਾ ਹੀ ਤਕੜਾ ਤਾ ਬਾਪੂ, ਰੁਕਿਆ ਨਹੀਂ ਬਾ ਮੋਢਾ ਹੀ ਲਾ ਦਿੰਦਾ ਤਾ ਬੈੱਡ ਨੂੰ ਉਹ।
ਬੱਗਾ ਹੋਈ ਹੋਇਆ ਗੱਲੇ ਹੋਈ ਹੋਈ ਆ ਬਾਈ। ਕਾਚੀ ਦੇਸੀ ਘੀ ਦੀ ਖਾਂਦਾ ਉਹ।
ਇੱਕ ਨੂੰ ਤਾਂ ਸਿਰੇ ਲਾ ਲਿਆ, ਐਂ ਕਹਿੰਦਾ ਲਿਆ ਫੜਾ ਸਿਰ ਪਰੇ।
ਚਲੋ ਸਿਰੇ ਵੇਲੇ ਲਾਉਣ ਲਾ ਦਿੰਦਾ।
ਹਾਂ ਕੜਚੀ ਦੇਸੀ ਘੀ ਦੀ ਖਾਂਦਾ ਪਾ ਕੇ।
ਐ ਕਹ ਦੂਏ ਪਾਸੇ ਲਾ ਦੇਵਾਂ, ਮੜੀ ਤਕੜੀ ਹੋ ਜੂਗੀ।
ਕਿਹੜੀ ਆਹਾ ਹਾ ਇਹਨੂੰ ਲਾ ਦੇ, ਉਹ ਤਾਂ ਠੀਕ ਹੈ।
ਫਿਰ ਆ ਸਾਡੇ
ਤਾਰ ਤਾਂ ਅੱਜ ਹੈ ਫਿਰ
ਤੇਰਾ ਲਾਤਾ ਮੈਂ।
ਖੋਲਣਾ ਸੌਖਾ, ਤੁਸੀਂ ਉੱਚਾ ਟੰਗੜੇ ਕਰਕੇ ਤੁਹਾਡੇ ਪੰਗਾ ਹੋ ਗਿਆ,
ਤੁਹਾਡੇ ਦਾ ਥੱਲੇ ਤਾਰ ਤਾਂ ਅਸੀਂ ਵੀ ਚਾਰ ਜਣਾ ਨਹੀਂ ਦਿੱਤਾ, ਲੱਦਣਾ ਔਖਾ ਹੋ ਗਿਆ ਉੱਪਰ ਸਾਨੂੰ ਚੱਕ ਕੇ।
ਉਹੀ ਤਾਂ ਚੱਕਰ ਹੈ, ਤੁਹਾਡੇ ਲੱਦਣਾ ਔਖਾ ਹੋ ਗਿਆ ਨਾ। ਮੇਰੇ
ਉਹ ਬਾਈ ਢੰਗ ਨਾਲ ਚੱਲਦਾ ਹੁਣ ਬਿੰਦਰ ਦੇ ਪੂਰੇ ਬਿੰਦਰ ਨਹੀਂ ਰੱਖਤਾ ਦੋਹਾਂ ਨੇ। ਕੀ ਤਾਂ ਨਹੀਂ ਆਇਆ ਕੋਈ?
ਮੇਰੇ ਯਾ ਆ ਬੁਲਾਇਆ ਦਾ ਬੰਦਾ ਇੱਕ, ਉਹ ਜਿਵੇਂ ਕਿ ਰੱਸਾ ਬੰਨ ਕੇ ਫੇਰ ਚਲੀ ਜਾਂਦਾ ਤਾ।
ਹਾਂ ਹੂੰ
ਪਹਿਲਾਂ ਅਸੀਂ ਰੱਸੇ ਕਾ ਪਾ ਲਿਆ
ਉਹ ਸਮਾਨ ਬਾਹਰ ਕੱਢਿਆ ਤਾਂ ਫਿਰ ਤੁਸੀਂ?
ਸਮਾਨ ਬਾਹਰ ਕੱਢ ਕੇ ਨਾ,
ਬਿੰਦਰ ਨੇ ਉਹ ਟੱਕ
ਸਾਰੀ ਸਮਾਨ ਇਹਨੇ ਬਾਹਰ ਕੱਢਿਆ ਵਾ ਤਾਂ
ਸਮਾਨ ਬਾਹਰ ਕੱਢ ਕੇ
ਹਾਂ
ਫੇਰ ਅੰਦਰ ਲਾਇਆ।
ਅਸੀਂ ਦੋਵੇਂ ਬੈਠੇ, ਦੋ ਰੱਸੇ ਪਾ ਲਏ ਗੰਨੇ ਰੱਸਾ।
ਪਲਟਾਵੇਂ ਵੀ ਬਾਹਰ ਤੇ।
ਹਾਂ,
ਹਾਂ ਨਾ ਬਟਾਵੇਂ ਨਹੀਂ
ਨਾ ਪਲਟਾਵੇਂ ਤਾਂ ਸਰ ਜਾਉਣਾ।
ਪਟਾਵੇਂ ਨਹੀਂ ਕੱਢੇ, ਉਹ ਦੋਵੇਂ ਕੱਢੇ ਤੇ ਰੱਸਾ ਪਾ ਕੇ ਉੱਪਰ ਬੈੱਡ ਬੰਨ ਲੈਣਾ, ਇੱਧਰ ਹਲਾਂ ਕੇ ਬੰਨ ਲੈਣਾ ਰੱਸਾ, ਉਧਰ ਟਰਾਲੀ ਕੇ ਬੰਨ ਲਿਆ, ਬੈੱਡ ਉੱਪਰ ਟੰਗ ਹੋ ਗਿਆ, ਬਾਅਦ ਚ ਕੁੰਡੀਆਂ ਪਾਤੀਆਂ।
ਹਾਂ ਕਰਦੇ ਕਹਾਣੀ ਕਿੱਲਾ ਜ਼ਹਿਰ ਕੁੱਪੀ ਲਿਆਉਂਦੇ। ਪਟਿਆਲੇ ਜਾਣਾ ਕਿ ਨਹੀਂ ਤੁਸੀਂ ਓਏ?
ਮੈਂ
ਆ ਰੋਜ਼ ਜਾਂਦਾ ਆਹ ਹਫ਼ਤੇ ਬਾਅਦ
ਕਿਆ ਹੁਣ ਉਹ ਇਹਨੇ ਕਿੱਥੇ ਜਾਣਾ, ਆਪਾਂ ਜਾਉਂਗੇ।
ਆਪਣੇ ਕਾ ਸਹੁਰੇ ਜੀ ਤੇ ਸਹੁਰੇ ਹੋ ਜਾਊਗਾ ਉੱਥੇ।
ਉਹ ਇਹਦਾ ਰੂਟ ਹੋਰ ਆ, ਉਧਰ ਨੂੰ ਹੋਰ ਪਾਸੇ ਨੂੰ ਆ ਉਹ।
ਚੱਲ ਵੀ ਆਪਾਂ ਕਿਤਨੇ ਚੱਲਦੇ ਆ, ਚੱਲ ਆ ਪਟਿਆਲਾ ਉਹਦੇ ਗਾਣੇ
ਹੋਰ ਕੀ ਆ? ਹਾਂ
ਐਨੀ ਕੁ ਤਾਂ ਚੱਲਦੀ ਸਹੁਰਿਆਂ 'ਚ, ਜੇ ਫੋਨ ਕਰ ਤਾਂ ਪਹੁੰਚ ਹੋ ਜੂਗੀ ਚੈਨ ਕੁੱਪੀ ਦੀ ਉਰੇ।
ਆ ਦੇਖ ਗੱਲ ਹੁਣ
ਹਾਂ ਨਾ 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 ਤੂੰ ਪਹਿਲਾਂ ਪਹੁੰਚੇਗਾ, ਅਸੀਂ ਜੂਰ ਜਾਣਾ।
ਨਾਲੇ ਕੱਲ੍ਹ ਨੂੰ ਫੜਾ ਕੇ ਜਾਊਗਾ ਉਹ। ਹਾਂ ਗੱਲਾਂ ਦੇਖ ਲੈ।
ਆ ਠੀਕ ਆ।
ਇਹਨੂੰ ਆਪਣਿਆਂ ਨੂੰ ਵੀ ਕਹੇ ਫਿਰ।
ਹਾਂ ਆਪਣਿਆਂ ਨੇ ਕਿੱਥੇ
ਹਾਂ
ਹਾਂ
ਹਟ ਜਾਓ ਤੁਸੀਂ, ਨਾ ਛੇੜੀ ਜਾਓ, ਫਿਰ ਰੋਟੀ ਦੇ ਔਖੇ ਹੋਵੋਗੇ ਸਾਰੇ ਜਣੇ। ਵਿੱਚੇ ਤੁਸੀਂ ਸਾਨੂੰ ਘੜੀਸੂਗੇ।
ਹੂੰ।
ਆ ਵਧੀਆ ਬਣ ਗਈ ਹੁਣ, ਚੱਲ ਵਧੀਆ ਬਣ ਗਈ।
ਹੈ ਕਿਹੜੀ ਆਹ? ਉਹ ਇੱਥੇ ਬਾਹਰ ਟੁੱਟਣਾ ਪੈਨੇ।
ਆ ਦੇ ਲਾ, ਅਰੇ ਛਿੱਟੇ ਵਾਲਾ ਦਾਣਾ ਕਿੰਨੀ ਛੇਤੀ ਤੁਰਦਾ।
ਉਹ ਇੱਥੇ ਬੰਮੇ ਉੱਧਰ
ਉੱਤਮ ਦੀ ਉੱਤਮ ਦੀ ਆ ਬਾਈ ਇਹ, ਉੱਤਮ ਵਾਲਾ ਬੀਜ ਬੀਜਿਆ ਮੈਂ ਲਿਆ ਕੇ।
ਹੂੰ ਹੂੰ
ਬੀਜ ਪੁੱਛ ਲੈ ਕਿੰਨੀ ਥੈਲੀ ਆਈ ਹੈ, ਕਿੰਨੇ ਦੀ ਆਈ ਆ
ਉਹ ਫਿਰ ਯਾਰ ਹੁਣ ਤਾਂ ਬੀਜ
ਹੈਂ, ਪੰਦਰਾਂ ਸੌ ਦੀ ਆਈ ਹੈ ਵੀਹ ਕਿੱਲੋ ਦੀ ਉੱਤਮ ਦੀ।
ਥੈਲੀ, ਕਿੰਨੇ ਦੀ ਆਈ ਹੈ? ਇਹ ਬੀਜ ਮਹਿੰਗਾ ਬਹੁਤ ਪਾਇਆ ਇਹਨੇ, ਇੱਕ ਸੌ ਪਤਾ ਨੀ ਕਿਆ ਹੋ ਗਿਆ ਇਹਨੂੰ।
ਤਿੰਨ ਹਜ਼ਾਰ ਦੀ ਹੋ ਗਈ।
ਹੂੰ, ਚਾਲੀ ਕਿੱਲੋ।
ਇੱਕ ਹੋਰ ਮਹਿੰਗਾ ਪਾਇਆ।
ਚੱਲ
ਮੈਂ ਤਾਂ ਵੀ ਯਾਰ ਸੱਤ ਛੇ ਕਿੱਲੇ ਬੀਜੇ ਆ ਮੁੱਲ ਤੇ ਵੀ।
ਨਹੀਂ ਦੇਖ, ਹੁਣ ਮਹਿੰਗਾ ਤਾਂ ਪਾਇਆ, ਮੇਰੀ ਗੱਲ ਸੁਣ ਲਾ, ਗਾਹਾਂ ਨੂੰ ਰੱਖੇ ਤਾਂ ਸਹੀ ਆਪਣਾ ਬੀਜ।
ਹਾਂ, ਉਹ ਰੱਖਣਾ ਤਾਂ ਕਹਿੰਦੇ ਹੋਣਾ ਨਹੀਂ ਕਹਿੰਦੇ ਇਹ।
ਹਾਈਬ੍ਰਿਡ ਆ ਇਹ ਪਝੱਤਰ ਜੀਰੋ
ਉਹ ਤਾਂ ਫਿਰ ਸਵਾ ਵਾਲਿਆਂ ਦਾ ਆਉਂਦਾ ਉਹ ਤਾਂ
ਹੈ, ਇਹਨਾਂ ਦੇ ਵੀ ਹਾਈਬ੍ਰਿਡ ਆ ਇਹ ਇਹ ਹੂੰ।
ਇਹਨਾਂ ਦਾ ਫਿਰ ਸਵਾ ਵਾਲਿਆਂ ਦਾ ਬੀਜਦਾ ਤੂੰ, ਸਵਾ ਵਾਲਿਆਂ ਦਾ ਰੱਖ ਹੁੰਦਾ ਦੋ ਤਿੰਨ ਸਾਲ ਕੱਢਦਾ ਉਹ ਕਹਿੰਦਾ।
ਝਾੜ ਦੇਖੀ ਤੂੰ ਬਾਅਦ ਮਾ ਜਾ ਕੇ ਦੇਖਦੇ ਕਿਆ ਕਹਿੰਦੇ ਆ।
ਨਹੀਂ ਨਹੀਂ, ਝਾੜ ਬਹੁਤ ਆ ਸਵਾ ਵਾਲਿਆਂ ਦਾ, ਪਰ ਉਹ ਕਹਿੰਦੇ ਤਿੰਨ ਕੁ ਸਾਲ ਕੱਢ ਦਿੰਦਾ ਵੀ ਜੇ ਬੀਜ ਤੁਸੀਂ ਰੱਖਣਾ ਨਾ, ਤਿੰਨ ਕੁ ਸਾਲ ਕੱਢ ਦਿੰਦਾ ਇੱਕ ਬੀਜ।
ਬੰਗਾ ਲੈ ਚੱਲ ਦੇਖਦੇ ਆ ਹੁਣ।
ਜੇਕਰ ਹੁਣ ਐਤਕੀ ਬੀਜ ਲਿਆ ਸੈਲੀ ਲੈ ਕੇ, ਅਗਲੇ ਸਾਲ ਵੀ ਬੀਜ ਹੋ ਜੂ ਤੇ ਅਗਲੇ ਸਾਲ ਵੀ।
ਹੂੰ।
ਇਹ ਨਹੀਂ ਹੈਗਾ ਵੀ ਧਾਨਾਂ ਵਾਂਗੂ ਸਾਰੀ ਚੱਲੀ ਜਾਊਗਾ।
ਬੀਜਿਓ ਜਾਣਾ। ਉਹ ਊਂ ਵੀ ਚੇਂਜ ਕਰਨਾ ਚਾਹੀਦਾ ਬੀਜ।
ਇਹ ਬੀਜ ਤਾਂ ਚਾਹੀਦਾ।
ਜਿਹੜੇ ਖੇਤਾਂ 'ਚ ਐਤਕੀ ਆਹ ਬੀਜ ਤਾਂ ਗਾਹਾਂ ਨੂੰ ਉਹਨਾਂ 'ਚ ਹੋਰ ਬੀਜ ਬੀਜੋ। ਬੀਜ ਬਲਦਾ ਬਦਲ ਦੇਵੇ ਪੰਜ ਛੇ ਮਹੀਨੇ ਬਾਅਦ ਬੀਜ ਬਦਲ ਦੇ ਖੇਤ ਦਾ। ਮੁੜ ਕੇ ਇੱਕ ਸਾਲ ਦੂਜੀ ਸਾਈਡ ਲਾ ਕੇ ਦੂਜੀ ਸਾਈਡ ਲਾ ਦਿੰਦੇ ਇਹਨੂੰ।
ਨਹੀਂ, ਬੀਜ ਤਾਂ ਚੱਲ ਫਰਕ ਹੈ ਇਹ ਤਾਂ।
ਹਾਂ।
ਉਹ ਬੰਮੇ ਕੋਈ ਜੇ ਪੰਪ ਚੱਲਦਾ ਹੋ ਤੇ ਖੜਾ ਹੀ ਹੈ, ਹੋ ਜੂਗਾ ਸਟਾਰਟ।
ਹਾਂ ਹਾਂ ਚੱਲਦਾ
ਸਪਰੇਅ ਕਰਨੀ ਤਾਕਤ ਦੀ ਯਾਰ ਜਵੀ ਦਾ।
ਹੈ
ਹੋ ਜਾਣਾ,
ਸਪਰੇਅ ਕਰਕੇ ਆਉਣੀ ਆ, ਉੱਨੀ ਉੱਨੀ ਦੀ ਕਰਦੀ ਆ ਜਮੀ ਪਰ ਹੈ ਪਏ ਆ ਪੈਕਟ ਜੇ ਮੈਂ ਉਹ ਕਰ ਦਿੰਦੇ ਆ, ਠੀਕ ਨੀ?
ਕਰਦੇ ਉੱਨੀ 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 ਉੱਨੀ। ਹਾਂ ਹਾਂ, ਉਹ ਠੀਕ ਹੈ।
ਕੱਲ ਰੇ ਪਾਇਆ ਉਹਦੇ ਮੈਂ ਯੂਰੀਆ,
ਫਿਰ ਹਲੇ ਰੁਕ ਜਾ ਪੰਜ ਚਾਰ ਦਿਨ,
ਉਹਦਾ ਅਸਰ ਹੋ ਲੈਣ ਦੇ।
ਤਿੰਨ ਦਿਨ ਮੈਂ ਲੱਗ ਜਾਣਾ ਯਾਰ, ਪਰਸੋਂ ਸਾਈ ਚੌਥੇ ਸਾਈ ਕਰ ਦਿੰਦੇ ਆ।
ਲੱਗ ਤਾਂ ਲੈਣਾ, ਉਹਦਾ ਅਸਰ ਤਾਂ ਰਹਿਣਾ ਏ।
ਯਾਰ ਬਰਸੀਨ ਨੂੰ ਵੀ ਪਾਣੀ ਲਾ ਦੇ ਹੁਣ।
ਅਸੀਂ ਨੇ ਹੁਣ ਮਾਰਨਾ ਤਾਂ ਹੁਣ ਤਾਂ ਉਹਨੂੰ ਸੁੱਤ ਆਈ ਸਾਲੇ ਨੂੰ ਚੜਾ ਕੇ ਲੱਗੇ ਉਹਨਾਂ, ਠੀਕ ਆ ਇਹ।
ਨਹੀਂ ਨਹੀਂ, ਬਰਸੀਨ ਨੂੰ ਤਾਂ ਪਾਣੀ ਰਹਿਣ ਦੇ ਹਲੇ, ਬਰਸੀਨ ਨੂੰ ਚਲਾ
ਲੈ ਭਾਈ ਤੇਰੇ ਹੈ ਬਥੇਰਾ ਰੇ ਪਾਇਆ ਹੋਇਆ ਯਾਰ।
ਫਿਰ ਰੇਹ ਪਾ ਦੇ ਭੋਰਾ, ਰੇਹ ਪਾ ਦੇ ਭੋਰਾ। ਉਹ ਇੱਥੇ ਤਾਂ ਯਾਰ ਤੁਰਨੀ ਤੀ, ਉਰੇ ਤਾਂ ਪਾਣੀ ਟੁੱਟਿਆ ਹੋਇਆ ਤਾ। ਉਹ ਉਧਰ ਦੇਖ ਲੈ, ਉਧਰ ਨਹੀਂ ਤੁਰੀ ਹੈਗੀ, ਉਧਰ ਨਹੀਂ ਤੁਰੀ।
ਉਹ ਗਾਹਾਂ ਵੀ ਤੁਰ ਪਈ, ਕਿਹੜੇ ਗਾਹਾਂ ਤੁਰੀ ਉਹ ਨਹੀਂ ਸਾਲੀ, ਤੁਰ ਪਈ ਕਣਕ ਗਾਹਾਂ, ਉਹ ਕਿਤੇ ਉੱਪਰ ਪਈ ਸੁੱਕਮਾ
ਉੱਥੇ ਵੀ ਤੁਰ ਪਈ ਹੋਣੀ ਏ।
ਉੱਥੇ ਜੇ ਅੱਜ ਨਹੀਂ ਤੁਰੂਗੀ ਪਰਸੋਂ ਨੂੰ ਤੁਰ ਪੈਣੀ ਯਾਰ, ਇੰਨਾ ਕਣਕ ਨੂੰ ਫਰਕ ਨਹੀਂ ਪਏ ਕਰਦਾ।
ਤੁਰ ਪਈ ਹੋਣੀ ਯਾਰ। ਪਹਿਲਾਂ ਸਾਲੀ ਕੱਢ ਕੇ ਲਿਆ ਮੈਂ ਤੁਹਾਨੂੰ ਭੁਲੇਖਾ ਹੀ ਰਹਿਣਾ ਹੈ।
ਮਾਂ ਮੰਡ ਵਾਲੀ ਦਾ ਜੰਮਿਆ ਹੀ ਕਣਕ ਸਾਡੀ ਸਾਰੀ।
ਉਹ ਨਹੀਂ, ਉੱਥੇ ਵੀ ਤੁਰ ਪੈਣੀ ਹੈ।
ਹਾਂ,
ਵਧੀਆ ਚੂਹੇ ਸਾਲੇ ਬਹੁਤ ਆ ਯਾਰ।
ਮੈਂ ਚੂਹਾ ਕਿੱਥੇ ਹੈ? ਤਾਂ ਨਹੀਂ
ਲੈ ਬਾਉਂਡਰੀ ਸਾਲੇ ਨੇ ਖੱਡਾ ਕੱਢ ਕਣਕ 'ਚ ਡੌਲਾਂ ਦੇ ਨਾਲ,
ਮੰਡ 'ਚ ਬਹੁਤ ਆ।
ਪਾਣੀ ਤੇ ਮਰੂਗਾ, ਪਾਣੀ ਤੇ।
ਪਾਣੀ ਤੇ ਨਹੀਂ ਮਾਰਨਾ,
ਕਾਸੀ ਤੇ ਨਹੀਂ ਮਰਨਾ ਉਹਨੇ,
ਹਾਂਜੀ, ਅੱਛਾ, ਮੰਤਰੇ ਪੜਦਾ ਹੋਊਗਾ।
ਆਲੂ ਪਾ ਕੇ ਆਉਂਦਾ ਉਹਨਾਂ ਨੂੰ।
ਚਲੋ ਠੀਕ ਆ ਜੀ ਬਾਈ।
ਮੰਤਰ ਵੀ ਨਹੀਂ ਪੜਨਾ ਪੈਣਾ ਉਹਨੂੰ।
ਉਹ ਠੀਕ ਆ ਜੀ ਬਾਈ, ਠੀਕ ਆ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਸ।
ਆ ਮਾਰੂੰਗਾ ਕਿਸੇ ਢੰਗ ਨਾਲ ਤਾਂ ਹੀ ਕਹਿੰਦਾ ਹੁਣ ਇਹ।
ਹਾਂ, ਲੱਭੀ ਜਾ ਇਹ ਗਾਂ ਸਿਆੜ ਵਾਲੀ ਆ, ਮਿਲਣਾ ਦਾਣਾ ਹੀ ਨਹੀਂ ਲੱਭਣਾ ਹੈਗਾ ਉਹਦਾ। ਇਹ ਕਿਹੜਾ ਸਿਆੜ ਆ?
ਇਹ ਤਾਂ ਕੁਦਰਤੀ ਲੱਭਿਆ ਉੱਥੇ
ਆ ਦੇਖ ਇੱਥੇ ਵੀ ਤਾਂ ਇੰਨੀ ਤੁਰੀ ਵੀ ਆ।
ਜਾ ਕੇ ਲਿਆ ਤੇ ਲਕੋਤਾ ਵਿੱਚ ਮਰੋ।
ਮੈਂ ਪਹਿਲੇ ਦੇਖ ਲਿਆ ਬੰਦਰ ਨੇ ਹੱਥ ਮਾਰਿਆ ਮੈਂ ਬੋਲੂਗਾ ਕੁਛ ਵੀ, ਬੋਲੂਗਾ ਕੁਛ ਬੰਦਰ, ਇਹ ਤਸੱਲੀ ਕਰਾਊਗਾ ਆਪਣੀ। ਲੈ ਜਿੰਨੀ ਮੈਂ ਤੁਰੀ ਉਨੀ ਹੋਏ ਤੁਰੀ ਵੀ ਆ।
ਫਿਰ ਠੀਕ ਆ, ਸਿਆੜ ਆ ਛਿੱਟਣ।
ਲੈ ਦੇਖੀ ਤਾਂ ਇੱਥੇ ਪਾਣੀ ਪਿਆ, ਉੱਥੇ ਪਾਣੀ ਨਹੀਂ ਪਿਆ, ਪਰ ਗਿੱਲ ਬਹੁਤ ਸੀ।
ਉਹ ਚੱਲ ਜੰਮੇ ਹੋਣੀ, ਪੰਜ ਚਾਰ ਦਿਨ ਦਿਖ ਜਾਣੀ।
ਹਾਂ ਹਾਂ
ਗਿੱਲ ਬਹੁਤ ਸੀ।
ਬਾਜਾ ਹੁਣ ਤਣੀ ਜੀ ਛੱਡੇ ਚੱਲ ਵੀ ਸਮਝ ਲੈ ਇਹ।
ਹਾਂ ਹਾਂ, ਬਸ
ਚੱਲ ਵੀ ਬਸ
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਬਾਈ।
ਉਹ ਦਾਣਾ ਕੰਮ ਖਰਾਬ ਕਰਦਾ ਜਿਹੜਾ ਇੱਕ ਨਹੀਂ ਤਣੀ ਛੱਡੇ ਬਿਨਾਂ ਨਾ ਪਿਆ ਪਿਆ ਫੁੱਲ ਜਵੇ।
ਹਾਂ ਠੀਕ ਆ, ਚਲੋ ਫਿਰ।
ਕੀੜੀ ਜਨੌਰ ਤਾਂ ਚੁਗੂਗੀ ਉਰੇ ਤੇ ਜਿਹੜੇ।
ਹਾਂ ਹਾਂ।